ਦਰਸ਼ਕੋ, Punjab Plus ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਏ ਹਾਂ ਡਾਕਟਰ ਸੀਮਾਂਤ ਗਰਗ, ਇੱਕ ਐਸਾ ਨਾਮ ਜਿਹੜਾ ਕਿ ਸੈਕੰਡ ਟਾਈਮ ਦੇ BJP ਨੇ ਜਿਹੜਾ ਐਜ਼ ਏ ਪ੍ਰੈਜ਼ੀਡੈਂਟ ਇਹਨਾਂ ਨੂੰ ਨਵਾਜਿਆ ਹੈਗਾ, ਜ਼ਿਲ੍ਹਾ ਮੋਗੇ ਦੇ ਪ੍ਰੈਜ਼ੀਡੈਂਟ ਬਣਾ ਕੇ। ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ ਸਾਡੇ ਸਪੈਸ਼ਲ ਸ਼ੋਅ 'ਚ।
Thank you Rishi ਜੀ, thank you, ਬਹੁਤ ਬਹੁਤ ਸ਼ੁਕਰੀਆ।
ਡਾਕਟਰ ਸਾਹਿਬ, BJP ਜਿਹੜੀ ਕਿ ਇੱਕ ਐਸੀ ਪਾਰਟੀ ਹੈ ਔਰ ਨਰਿੰਦਰ ਭਾਈ ਮੋਦੀ ਨੇ ਜਿਸ ਤਰੀਕੇ ਦੇ ਨਾਲ ਵਰਲਡ ਲੈਵਲ ਦੇ ਉੱਤੇ ਇੰਡੀਆ ਦਾ ਜਿਹੜਾ ਝੰਡਾ ਉਹ ਪਰਚਮ ਲਹਿਰਾਤਾ ਔਰ ਜਿਸ ਤਰੀਕੇ ਦੇ ਨਾਲ ਅੱਜ ਸਾਰਾ ਵਰਲਡ ਜਿਹੜਾ ਹੈਗਾ ਉਹ ਮਾਣ ਮਹਿਸੂਸ ਕਰਦਾ ਇਸ ਗੱਲ 'ਚ ਵੀ ਅਸੀਂ ਅਗਰ ਨਰਿੰਦਰ ਭਾਈ ਮੋਦੀ ਦੇ ਨਾਲ ਮਿਲਦੇ ਹਾਂ ਤਾਂ ਵੀ ਲੋਕ ਦੇਸ਼ ਜਿਹੜੇ ਹੈਗੇ ਮਾਣ ਮਹਿਸੂਸ ਕਰਦੇ ਆ। ਔਰ ਉਹੋ ਜਿਹੀ ਨੈਸ਼ਨਲ ਪਾਰਟੀ ਦਾ, ਉਹੋ ਜਿਹੀ ਵੱਡੀ ਪਾਰਟੀ ਦਾ ਤੁਹਾਨੂੰ ਐਜ਼ ਏ ਪ੍ਰੈਜ਼ੀਡੈਂਟ ਮੋਗੇ ਦੇ ਵਿੱਚ ਸੈਕੰਡ ਟਾਈਮ ਤੋਂ ਮੌਕਾ ਮਿਲਿਆ, ਕੀ ਕਹਿਣਾ ਚਾਹੋਗੇ?
ਰਿਸ਼ੀ ਜੀ, BJP 'ਚ ਹਰ ਬੰਦਾ ਇੱਕ ਵਰਕਰ ਦੇ ਤੌਰ 'ਤੇ ਹੀ ਕੰਮ ਕਰਦਾ ਹੈ, ਚਾਹੇ ਉਹ ਪ੍ਰਾਈਮ ਮਿਨਿਸਟਰ ਹੋਣ, ਚਾਹੇ CM ਹੋਏ, ਚਾਹੇ ਸਟੇਟ ਪ੍ਰੈਜ਼ੀਡੈਂਟਸ ਹੋਣ, ਚਾਹੇ ਡਿਸਟ੍ਰਿਕਟ ਪ੍ਰੈਜ਼ੀਡੈਂਟਸ ਹੋਣ। ਕਾਰਜਕਰਤਾ ਦੇ ਰੂਪ 'ਚ ਕੰਮ ਕਰਕੇ ਜੋ ਇੰਜੋਇਮੈਂਟ ਹੁੰਦੀ ਹੈ, ਉਹ ਅਹੁਦੇ ਤਾਂ ਇਕੱਲੇ ਇੱਕ ਨਾਮ ਦੇ ਹੁੰਦੇ ਆ ਵੀ ਤੁਸੀਂ ਇੱਕ, ਠੀਕ ਹੈ, ਤੁਹਾਨੂੰ ਇੱਕ ਰਿਸਪੋਂਸੀਬਿਲਟੀ ਦਿੱਤੀ ਜਾਂਦੀ ਹੈ, ਤੁਸੀਂ ਉਸ ਨੂੰ ਕਿਵੇਂ ਔਰਗਨਾਈਜ਼ ਕਰਨਾ ਹੈ, ਕਿਵੇਂ ਨਹੀਂ ਕਰਨਾ। ਔਰ ਅੱਜ ਅਗਰ ਕੋਈ ਰਿਸਪੋਂਸੀਬਿਲਟੀ ਦਿੱਤੀ ਹੈ ਤਾਂ ਉਹ ਵੀ ਤਹਿ ਦਿਲ ਤੋਂ ਉਵੇਂ ਪੂਰੀ ਕਰਾਂਗੇ ਜਿਵੇਂ ਐਜ਼ ਅ ਵਰਕਰ ਹੋ ਕੇ ਅਸੀਂ ਕੰਮ ਕਰ ਰਹੇ ਸੀਗੇ। ਤੇ ਇਸ ਕਰਕੇ ਮੈਨੂੰ ਪਰਸਨਲੀ ਤੇ ਜਿਹੜੇ BJP 'ਚ ਵੀ ਕੰਮ ਕਰਨ ਵਾਲੇ ਸਾਡੇ ਸਾਰੇ ਕਾਰਜਕਰਤਾ ਹੈਗੇ, ਉਹ ਪਰਸਨਲੀ ਇਸ ਚੀਜ਼ ਦਾ ਬਹੁਤ ਜ਼ਿਆਦਾ ਧਿਆਨ ਰੱਖਦੇ ਹੈ ਕਿ ਅਸੀਂ as a worker, as a ਕਾਰਜਕਰਤਾ ਹੀ ਆਪਣੇ ਆਪ ਨੂੰ ਇੰਜੋਏ ਕਰਦੇ ਹਾਂ ਕੰਮ ਕਰਨਾ। ਪਾਰਟੀ ਜਿਹੜੀ ਰਿਸਪੋਂਸੀਬਿਲਟੀਜ਼ ਦਿੰਦੀ ਹੈ, ਕੋਈ ਅਹੁਦੇ ਦਿੰਦੀ ਹੈ, ਉਹ ਇੱਕ ਪਾਰਟੀ ਦਾ ਇੱਕ ਵੇ ਹੈ ਆਰਗੇਨਾਈਜੇਸ਼ਨ ਨੂੰ ਸਟਰੋਂਗ ਕਰਨ ਦਾ, ਚਲਾਉਣ ਦਾ। ਪਰ ਅੱਜ ਰਿਸਪੋਂਸੀਬਿਲਟੀ ਦਿੱਤੀ ਹੈ, ਮੈਂ ਆਪਣੇ ਪ੍ਰੈਜ਼ੀਡੈਂਟ, ਸਟੇਟ ਦੇ ਪ੍ਰੈਜ਼ੀਡੈਂਟ ਸੁਨੀਲ ਜਾਖੜ ਜੀ, ਸਾਡੇ ਆਰਗੇਨਾਈਜ਼ਿੰਗ ਸੈਕਟਰੀ ਸ਼੍ਰੀਨਿਵਾਸ ਸੁੱਲੂ ਜੀ ਮੰਤਰੀ ਸਾਹਿਬ ਤੇ ਸਾਡੀ ਸਾਰੀ ਸਟੇਟ ਦੀ ਲੀਡਰਸ਼ਿਪ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਦੁਬਾਰਾ ਟਰਸਟ ਦਿਖਾਇਆ ਸਾਡੇ ਤੇ। ਬਹੁਤ ਜ਼ਿਆਦਾ ਮੈਂ ਫਖਰ ਮਹਿਸੂਸ ਕਰਦਾ ਇਸ ਚੀਜ਼ ਦਾ ਤੇ ਮੈਂ ਅੱਗੇ ਕੋਸ਼ਿਸ਼ ਵੀ ਇਹੀ ਕਰੂੰਗਾ ਕਿ ਉਹਨਾਂ ਦੀਆਂ ਉਮੀਦਾਂ ਤੇ ਖਰਾ ਉਤਰਾਂ ਤੇ ਜੋ ਵੀ ਆਪਣੇ ਵੱਲੋਂ ਕੰਟਰੀਬਿਊਸ਼ਨ ਜੋ ਵੀ ਦੇ ਸਕਦੇ ਹਾਂ, ਪਾਰਟੀ ਦਾ ਪਰਚਮ ਕਿਵੇਂ ਅਸੀਂ ਲਹਿਰਾ ਸਕਦੇ ਹਾਂ ਤੇ ਮੈਕਸਿਮਮ ਉਹਦੇ ਵਿੱਚ ਅਸੀਂ ਕੰਮ ਕਰਨ ਦੀ ਕੋਸ਼ਿਸ਼ ਕਰਾਂਗੇ।
ਡਾਕਟਰ ਸਾਹਿਬ, ਐਜ਼ ਏ ਪ੍ਰੈਜ਼ੀਡੈਂਟ ਅਸੀਂ ਦੇਖਿਆ ਕਿ ਆਪਣੇ ਟੈਨਿਓਰ ਦੇ ਵਿੱਚ ਤੁਸੀਂ ਲੋਕਾਂ ਦੇ ਮਸਲੇ ਹੱਲ ਕੀਤੇ, ਲੋਕਾਂ ਨੂੰ ਸਾਂਤਵਨਾ ਦਿੱਤੀ, ਲੋਕਾਂ ਦੇ ਇਹੋ ਜਿਹੇ ਕੇਸ ਉਲਝੇ ਹੋਏ ਲੜਕੀਆਂ ਦੇ ਜਿਨ੍ਹਾਂ ਦੇ ਤਲਾਕ ਹੋ ਰਹੇ ਸੀਗੇ, ਉਹਨਾਂ ਨੂੰ ਸੈੱਟ ਕੀਤਾ। ਤੁਸੀਂ ਹਮੇਸ਼ਾ ਇੱਕ ਪੋਜ਼ਿਟਿਵ ਐਨਰਜੀ ਬਣ ਕੇ ਲੋਕਾਂ ਦੇ ਕੰਮ ਆਏ ਹੋ। ਆਮ ਤੌਰ ਤੇ ਦੇਖਿਆ ਗਿਆ ਕਿ ਜਦੋਂ ਬੰਦਾ ਲੀਡਰੀਆਂ 'ਚ ਆਉਂਦਾ ਹੈਗਾ ਤਾਂ ਫਿਰ ਉਹ ਪੈਸੇ ਇਹਨੂੰ ਦੇ ਦੇ ਬਈ, ਇਹਨੂੰ ਦੇ ਦੇ ਪੈਸੇ, ਆਹ ਹੋ ਜਾਊਗਾ, ਆਹ ਹੋ ਜਾਊਗਾ। ਪਰ ਡਾਕਟਰ ਸੀਮਾਂਤ ਗਰਗ ਨੇ ਆਪਣੀ ਜੇਬ ਦੇ ਵਿੱਚੋਂ ਪੈਸੇ ਖਰਚ ਖਰਚ ਕੇ, ਆਪਣਾ ਤੇਲ ਮਚਾ ਕੇ ਔਰ ਐਸੀ ਇੱਕ ਲਹਿਰ ਜਿਹੜੀ ਹੈਗੀ ਹੈ ਪੈਦਾ ਕਰਤੀ ਕਿ ਹਰ ਜਿਹੜਾ ਪੰਜਾਬ ਦੇ ਵਿੱਚ ਬਾਕੀ ਪ੍ਰੈਜ਼ੀਡੈਂਟਸ ਹੈਗੇ ਆ, ਉਹ ਵੀ ਇੱਕ ਮਤਲਬ ਇਸ ਗੱਲ ਨੂੰ ਬਹੁਤ ਵੱਡਾ ਮੰਨ ਰਹੇ ਨੇ ਕਿ ਜੋ ਸੀਮਾਂਤ ਸੇਵਾ ਕਰ ਰਿਹਾ ਉਹ ਵਾਕਈ ਇੱਕ ਦਰਸ਼ਨ ਸੇਵਾ।
ਰਿਚੀ ਜੀ, ਤੁਸੀਂ ਇਸ ਚੀਜ਼ ਨੂੰ ਰਿਕੋਗਨਾਈਜ਼ ਕੀਤਾ, ਬਹੁਤ ਬਹੁਤ ਸ਼ੁਕਰੀਆ। ਚੈਨਲ ਦਾ ਵੀ ਸ਼ੁਕਰੀਆ ਤੇ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਸਾਡੇ ਸਾਰੇ ਹੀ ਡਿਸਟ੍ਰਿਕਟ ਪ੍ਰੈਜ਼ੀਡੈਂਟਸ ਜਿੰਨੇ ਹੈਗੇ ਹੈ, ਸਾਰੇ ਹੀ ਅਹੁਦੇਦਾਰ, ਸਾਰੇ ਹੀ ਵਰਕਰ, ਕਾਰਜਕਰਤਾ ਜਿੰਨੇ ਹੈ, ਹਰ ਕਾਰਜਕਰਤਾ ਜਿਹੜਾ ਬੀਜੇਪੀ ਨਾਲ ਅਟੈਚ ਹੈ, ਉਹ ਦਿਲੋਂ ਅਟੈਚ ਹੈਗਾ। ਮੈਨੂੰ ਹੁਣ ਵੀ 28 ਜਨਵਰੀ ਸਾਡੀ ਇੱਕ ਅੰਮ੍ਰਿਤਸਰ ਮੀਟਿੰਗ ਹੋਈ ਸੀਗੀ, ਜਿਹਦੇ ਵਿੱਚ ਸਾਡੇ ਜਿਹੜੇ ਹੁਣ ਸਟੇਟ ਪ੍ਰੈਜ਼ੀਡੈਂਟ ਹੈਗੇ ਸੁਨੀਲ ਜਾਖੜ ਜੀ, ਉਹਨਾਂ ਨੇ ਇੱਕ ਸਪੀਚ 'ਚ ਉੱਥੇ ਕਿਹਾ ਸੀਗਾ, ਕਹਿੰਦੇ, "बीजेपी इसलिए स्टैंड करती है because उसका कार्यकर्ता जो है उसी का कार्यकर्ता है, वो कार्यकर्ता नहीं हिलता उसका बीजेपी का।" ਜਿਹੜੀ ਉਹਨਾਂ ਨੇ ਉਹ ਸਪੀਚ ਤੇ ਗੱਲ ਕਹੀ ਸੀ, ਉਹ ਗੱਲ ਬਿਲਕੁਲ ਹੀ ਖਰੀ ਤੇ 100% ਸਹੀ ਹੈਗੀ ਹੈ। ਬੀਜੇਪੀ ਦਾ ਜਿਹੜਾ ਵਰਕਰ ਹੈ, ਉਹ 100% ਬੀਜੇਪੀ ਦਾ ਹੀ ਵਰਕਰ ਹੈ। ਬੀਜੇਪੀ ਪਾਵਰ 'ਚ ਹੈ ਤਾਂ ਵੀ ਉਹ ਬੀਜੇਪੀ ਦਾ, ਬੀਜੇਪੀ ਪਾਵਰ 'ਚ ਨਹੀਂ ਹੈ ਉਹ ਤਾਂ ਵੀ ਬੀਜੇਪੀ ਦਾ ਹੀ ਹੈ। ਅਸੀਂ ਐਜ਼ ਅ ਵਰਕਰ, ਕਾਰਜਕਰਤਾ ਸਾਰੇ ਆਪਣਾ 100% ਪੋਟੈਂਸ਼ੀਅਲ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਜਿਹੜੀ ਪਾਰਟੀ ਨੇ ਸਾਨੂੰ ਰਿਸਪੌਂਸਿਬਿਲਟੀਜ਼ ਦਿੱਤੀਆਂ ਹੈਗੀਆਂ, ਪਾਰਟੀ ਨੂੰ ਅਸੀਂ ਕਿਵੇਂ ਅੱਗੇ ਲੈ ਕੇ ਜਾਣਾ ਹੈ ਆਉਣ ਵਾਲੇ ਸਮੇਂ 'ਚ। ਤੁਸੀਂ ਹੁਣ 2024 'ਚ ਤਾਂ ਸੈਂਟਰ 'ਚ ਤਾਂ ਬੀਜੇਪੀ ਆ ਹੀ ਰਹੀ ਹੈ, ਮੋਦੀ ਸਾਹਿਬ ਤੀਸਰੀ ਵਾਰ ਰਿਪੀਟ ਹੋ ਹੀ ਰਹੇ ਹੈ, ਪਰ ਆਉਣ ਵਾਲੇ ਸਮੇਂ 'ਚ ਅਸੀਂ ਹੁਣ 24 'ਚ ਕੋਸ਼ਿਸ਼ ਕਰਾਂਗੇ 13 ਦੀਆਂ 13 ਸੀਟਾਂ ਲੋਕ ਸਭਾ ਦੀਆਂ ਜਿੱਤ ਕੇ ਮੋਦੀ ਸਾਹਿਬ ਦੀ ਝੋਲੀ 'ਚ ਪਾਈਏ ਤੇ ਅਸੀਂ ਪੰਜਾਬ ਵਾਲੇ ਵੀ ਫਖਰ ਮਹਿਸੂਸ ਕਰੀਏ ਤੇ ਸਟੇਟ ਲੀਡਰਸ਼ਿਪ ਵੀ ਆਪਣੇ ਵਰਕਰਸ ਤੇ ਵੀ ਫਖਰ ਮਹਿਸੂਸ ਕਰੇ ਵੀ ਉਹਨਾਂ ਨੇ ਜਿਹੜੀ ਰਿਸਪੌਂਸਿਬਿਲਟੀ ਸਾਨੂੰ ਦਿੱਤੀ ਹੈ, ਅਸੀਂ ਉਹ ਪੂਰੀ ਕਰਕੇ ਦਿਖਾਈਏ ਉਹਨਾਂ ਨੂੰ।
ਡਾ. ਸਾਹਿਬ, ਇੱਕ ਕੁਸ਼ਲ ਡਾਕਟਰ ਹੋਣਾ, ਤੁਸੀਂ ਆਪਣਾ ਡਾਕਟਰੀ ਦੇ ਅਹੁਦੇ ਨੂੰ ਹੋਰ ਉੱਚਾ ਵਧਾਇਆ ਪ੍ਰੈਜ਼ੀਡੈਂਟ ਹੋ ਕੇ। ਤੁਸੀਂ ਆਪਣੇ ਹਸਪੀਟਲ ਨੂੰ, ਸ਼ਾਮ ਨਰਸਿੰਗ ਹੋਮ, ਜਿਹੜਾ ਕਿ ਲੋਕਾਂ ਦੀ ਆਸਥਾ ਦਾ ਕੇਂਦਰ ਬਣਿਆ ਹੋਇਆ ਹੈ, ਜਿਹਦੇ ਵਿੱਚ ਕਰੋਨਾ ਦੇ ਸਮੇਂ ਦੇ ਵਿੱਚ ਵੀ ਲੋਕ ਕਹਿੰਦੇ ਸੀ, ਨਾ ਓਏ ਨਾ ਸੀਮਾਂਤ, ਤੁਸੀਂ ਮਰ ਜਾਓਗੇ, ਨਾ ਜਾਓ, ਪਰ ਸਾਰਾ ਹਸਪੀਟਲ, ਸਾਰਾ ਕੁਝ, ਜਿਹੜੇ ਲੋਕ ਹੈ ਉਹ ਆਪਣੇ ਆਪ ਨੂੰ ਲੌਕ ਕਰਕੇ ਰੱਖ ਰਹੇ ਸੀਗੇ, ਪਰ ਸੀਮਾਂਤ ਹੋਰਾਂ ਨੇ ਜਾ ਕੇ ਲੰਗਰ ਵੀ ਵੰਡੇ ਲੋਕਾਂ ਨੂੰ, ਲੋਕਾਂ ਨੂੰ ਸੇਵਾ ਵੀ ਕੀਤੀ ਔਰ ਇਸ ਹਸਪੀਟਲ ਨੂੰ ਬਿਲਕੁਲ ਓਪਨ ਰੱਖਿਆ ਔਰ ਸੇਵਾ ਇੱਥੇ ਕੀਤੀ ਗਵਰਨਮੈਂਟ ਦੇ ਨਾਰਮਸ ਨੂੰ ਫੋਲੋ ਕਰਕੇ। ਔਰ ਹੁਣ ਵੀ ਐਜ਼ ਏ ਪ੍ਰੈਜ਼ੀਡੈਂਟ ਕੰਮ ਕਰ ਰਹੇ ਹੋ, ਆਪਣੇ ਫਾਦਰ ਦੇ ਇੱਕ ਚਹੇਤੇ ਬੇਟੇ ਹੋ, ਉੱਦਾਂ ਹੀ ਸੇਵਾ, ਪਾਪਾ ਦੀ ਸੇਵਾ, ਮੰਮਾ ਦੀ ਸੇਵਾ, ਸਮਾਜ ਦੀ ਸੇਵਾ ਔਰ ਉਹਦੇ ਨਾਲ ਨਾਲ ਹਸਪੀਟਲ ਨੂੰ ਵੀ ਤੁਸੀਂ ਬਹੁਤ ਅੱਗੇ ਲੈ ਕੇ ਗਏ ਹੋ। ਇਹਦੇ 'ਚ ਹੋਰ ਨਈਆਂ ਬ੍ਰਾਂਚਾਂ ਜਿਹੜੀਆਂ ਹੈਗੀਆਂ, ਉਹ ਵੀ ਇੰਟਰੋਡਿਊਸ ਕਰਤੀਆਂ। ਕੀ ਕਹਿਣਾ ਚਾਹੋਗੇ ਕਿ ਇੱਕ ਕਾਰਜਕਰਤਾ ਜਿਹੜਾ, ਜਿਹਨੇ ਕੰਮ ਕਰਨਾ ਹੈਗਾ, ਜਿਹਨੇ ਮਿਹਨਤ ਕਰਨੀ ਆ, ਉਹ ਮਿਹਨਤ ਉਧਰ ਵੀ ਕਰ ਰਿਹਾ ਹੈਗਾ ਔਰ ਉਧਰ ਵੀ ਮਿਹਨਤ ਕਰ ਰਿਹਾ ਵੀ ਜਿਹੜਾ ਰੈਵਨਿਊ ਆਊਗਾ, ਉਹ ਰੈਵਨਿਊ ਦੇ ਨਾਲ ਹੀ ਸਾਰਾ ਕੁਝ ਚੱਲਣਾ?
ਮੈਨੂੰ ਇਹਦੇ ਵਿੱਚ ਕੋਰੋਨਾ ਦੇ ਦੌਰਾਨ ਤੇ ਇੱਕ ਐਪੀਸੋਡ ਯਾਦ ਆਉਂਦਾ, ਮੈਂ ਆਪ ਸ਼ੇਅਰ ਕਰਨਾ ਚਾਹੂੰਗਾ। ਜਦੋਂ ਲੋਕਡਾਊਨ ਹੋਇਆ ਸੀਗਾ, ਤੀਜੇ ਚੌਥੇ ਦਿਨ ਮੈਂ ਤੇ ਮੇਰੇ ਫਾਦਰ ਸਾਹਿਬ ਦੋਨੋਂ ਤਿਆਰ ਹੋ ਕੇ ਅਸੀਂ ਜਦੋਂ ਘਰੋਂ ਨਿਕਲਣ ਲੱਗੇ ਤੇ ਪਿੱਛੋਂ ਮੇਰੇ ਮਦਰ ਨੇ ਆਵਾਜ਼ ਮਾਰੀ ਵੀ ਨਹੀਂ, ਅਗਰ 2, 10, 15 ਦਿਨ ਜਾਓਗੇ ਹਸਪਤਾਲ ਤਾਂ ਕੁਝ ਘਸ ਨਹੀਂ ਜਾਊਗਾ ਤੁਹਾਡਾ। ਮੈਂ ਤੇ ਮੇਰੇ ਫਾਦਰ ਨੇ ਦੋਨਾਂ ਨੇ, ਅਸੀਂ ਦੋਨਾਂ ਨੇ ਇੱਕ ਦੂਜੇ ਵੱਲ ਦੇਖਿਆ ਤੇ ਫਿਰ ਮੈਂ ਮੁੜ ਕੇ ਮਦਰ ਨੂੰ ਕਿਹਾ ਕਿ ਟੈਨਸ਼ਨ ਨਾ ਲਓ, ਅਸੀਂ ਸਾਰੀਆਂ ਪ੍ਰੀਕਾਸ਼ਨਸ ਯੂਜ਼ ਕਰਕੇ ਕੰਮ ਕਰਾਂਗੇ। ਤੇ ਅਸੀਂ ਸਾਡੇ ਦੋਨਾਂ ਦੇ ਉਦੋਂ ਭਾਵ ਤੇ ਅਸੀਂ ਕਾਰ 'ਚ ਆਉਂਦੇ ਹੋਏ ਵੀ ਇਹੀ ਗੱਲ ਕੀਤੀ। ਮੇਰੇ ਫਾਦਰ ਸਾਹਿਬ ਨੇ ਵੀ ਇਸੇ ਚੀਜ਼ ਦੀ ਮੋਟੀਵੇਸ਼ਨ ਦਿੱਤੀ ਕਿ ਅਗਰ ਅਟੈਕ ਹੋਇਆ ਕਿਸੇ ਮੁਲਕ, ਕੋਈ ਮੁਲਕ ਆਪਣੇ ਤੇ ਅਗਰ ਅਟੈਕ ਕਰਦੇ ਤੇ ਸਰਹੱਦ ਤੋਂ ਅਗਰ ਸਿਪਾਹੀ ਉੱਥੋਂ ਭੱਜ ਜਾਣ ਤੇ ਮੁਲਕ ਦਾ ਕੀ ਹਾਲ ਹੋਊਗਾ? ਕੋਰੋਨਾ ਵੀ ਉਹੀ ਟਾਈਮ ਸੀਗਾ ਕਿ ਉਸ ਟਾਈਮ ਮੈਕਸਿਮਮ ਡਾਕਟਰਸ ਦੀ, ਮੈਡੀਕਲ ਸਟਾਫ ਦੀ, ਨਰਸਿੰਗ ਸਟਾਫ ਦੀ, ਪੈਰਾਮੈਡਿਕਸ ਦੀ ਮੈਕਸਿਮਮ ਰਿਕੁਆਇਰਮੈਂਟ ਸੀਗੀ ਕਿ ਜਿਹੜੇ ਕਿ ਲੋਕਾਂ ਨੂੰ ਸੇਵਾ ਕਰ ਸਕਣ, ਹੈਲਪ ਕਰ ਸਕਣ, ਉਹਨਾਂ ਨੂੰ ਠੀਕ ਰੱਖਣ 'ਚ, ਠੀਕ ਕਰਨ 'ਚ ਆਪਣੀ ਕੰਟਰੀਬਿਊਸ਼ਨ ਦੇ ਸਕਣ। ਉਸ ਟਾਈਮ ਵੀ ਆਹੀ ਟਾਈਮ ਸੀਗਾ ਕਿ ਤੁਸੀਂ ਘਰ ਬੈਠ ਹੀ ਨਹੀਂ ਸਕਦੇ ਸੀਗੇ। ਅੰਦਰੋਂ ਐਂ ਫੀਲ ਆਉਂਦੀ ਸੀਗੀ ਵੀ ਜਿਵੇਂ ਸਰਹੱਦ 'ਤੇ ਕੋਈ ਲੜਾਈ ਛਿੜੀ ਹੋਈ ਹੈ ਤੇ ਤੁਸੀਂ ਉੱਥੇ ਬਾਰਡਰ 'ਤੇ ਜਾ ਕੇ ਪ੍ਰੋਟੈਕਸ਼ਨ ਕਰਨੀ ਹੈ। ਲੱਖੋਂ ਪੇਸ਼ੈਂਟਸ ਤੁਹਾਡੇ 'ਤੇ ਵਿਸ਼ਵਾਸ ਕਰਕੇ, ਟਰਸਟ ਕਰਕੇ ਜਦੋਂ ਤੁਹਾਡੇ ਕੋਲ ਆਉਂਦੇ ਹੈ, ਤੁਹਾਨੂੰ ਆਉਂਦੇ ਇੱਥੇ ਪਤਾ ਲੱਗਦਾ ਵੀ 100-200 ਬੰਦਾ ਤੁਹਾਡੇ ਲਈ ਬੈਠਾ ਹੈ, ਵੇਟ ਕਰ ਰਿਹਾ, ਮੈਡੀਸਨਸ ਲੈਣ ਆਏ ਹੈ, ਤਾਂ ਉਹ ਕਿਸੇ ਵੀ ਹਾਲ 'ਚ ਜੀ ਪੋਸੀਬਲ ਨਹੀਂ ਹੋ ਸਕਦਾ ਸੀਗਾ ਵੀ ਤੁਸੀਂ ਘਰ ਬੈਠੇ ਰਹੋ ਤੇ ਜਿਹੜੇ ਤੁਹਾਡੇ 'ਤੇ ਵਿਸ਼ਵਾਸ ਕਰਦੇ ਆ ਤਾਂ ਉਹ ਵਿਸ਼ਵਾਸ ਹੀ ਖਤਮ ਹੋ ਜਾਊਗਾ। ਜਦੋਂ ਮੈਕਸਿਮਮ ਲੋੜ ਸੀਗੀ, ਅਗਰ ਉਦੋਂ ਵੀ ਮੈਡੀਕਲ ਫੈਸਿਲਿਟੀਜ਼ ਪ੍ਰੋਵਾਈਡ ਨਾ ਕੀਤੀਆਂ ਜਾਣ, ਡਾਕਟਰਸ ਅਵੇਲੇਬਲ ਨਾ ਹੋਣ। ਮੈਨੂੰ ਲੱਗਦਾ ਕਿ ਆਪਣੇ ਦੇਸ਼ 'ਚ, ਇੰਡੀਆ 'ਚ, ਬਾਕੀ ਜਿਹੜੇ ਆਪਣੇ ਆਪ ਨੂੰ ਡਿਵੈਲਪਡ ਕੰਟਰੀਜ਼ ਕਹਿੰਦੇ ਆ, ਉਸ ਨਾਲੋਂ 100 ਗੁਣਾ ਜ਼ਿਆਦਾ ਬੈਟਰ ਮੈਡੀਕਲ ਫੈਸਿਲਿਟੀਜ਼ ਪ੍ਰੋਵਾਈਡ ਕੀਤੀਆਂ ਗਈਆਂ ਕੋਵਿਡ ਟਾਈਮ 'ਚ। ਡੈਥ ਰੇਸ਼ੋ ਦੇ ਹਿਸਾਬ ਨਾਲ, ਪਰਸੈਂਟ ਪਾਪੂਲੇਸ਼ਨ ਦੇ ਹਿਸਾਬ ਨਾਲ ਅਗਰ ਦੇਖੀ ਜਾਏ, ਇੰਡੀਆ 'ਚ ਮਿਨੀਮਲ ਉਸ ਟਾਈਮ 'ਚ ਡੈਥ ਹੋਈ ਹੈ, ਸਿਰਫ ਇਸ ਕਰਕੇ ਕਿ ਮੈਡੀਕਲ ਫੈਸਿਲਿਟੀਜ਼, ਪੈਰਾਮੈਡਿਕਸ, ਡਾਕਟਰਸ ਨੇ ਆਪਣੀ ਰਿਸਪੌਂਸਿਬਿਲਟੀ ਸਮਝੀ ਤੇ ਆਪਣੇ ਆਪ ਨੂੰ ਆਊਟਸ਼ਾਈਨ ਕਰਨ ਦੀ ਕੋਸ਼ਿਸ਼ ਕੀਤੀ ਤੇ ਲੋਕਾਂ ਦੀ ਹੈਲਪ ਕਰਨ ਦੀ ਕੋਸ਼ਿਸ਼ ਕੀਤੀ।
ਡਾਕਟਰ ਸੀਮਾਂਤ, ਤੁਸੀਂ ਚੌਹਾਂ ਵਰਨਾਂ ਦੇ ਸਾਂਝੇ ਇਨਸਾਨ ਹੋ ਔਰ ਜਿਸ ਤਰੀਕੇ ਦੇ ਨਾਲ ਸ਼ਹੀਦੀ ਦਿਹਾੜਾ ਇੱਥੇ ਬਹੁਤ ਹੀ ਸ਼ਰਧਾ ਤੇ ਸਤਿਕਾਰ ਦੇ ਨਾਲ ਸਾਰੇ ਮੋਗੇ ਵਾਸੀਆਂ ਨੂੰ ਨਾਲ ਲੈ ਕੇ, ਚੌਹਾਂ ਵਰਨਾਂ ਨੂੰ ਨਾਲ ਲੈ ਕੇ ਤੁਸੀਂ ਮਨਾਇਆ ਔਰ BJP ਦੇ ਵਿੱਚ ਜਿੰਨੇ ਵੀ ਜਿਹੜੇ ਕਾਰਿਆਕਰਤਾ ਸੀਗੇ, ਉਹਨਾਂ ਨੇ ਬਹੁਤ ਸ਼ਰਧਾ ਸਤਿਕਾਰ ਨਾਲ ਉਹਨਾਂ ਸਾਹਿਬਜ਼ਾਦਿਆਂ ਨੂੰ, ਜਿਨ੍ਹਾਂ ਨੇ ਦੇਸ਼ ਦੀ ਖਾਤਰ, ਜਿਨ੍ਹਾਂ ਨੇ ਆਪਣੇ ਕੌਮ ਦੀ ਖਾਤਰ ਔਰ ਜਿਨ੍ਹਾਂ ਨੇ ਹਿੰਦੁਸਤਾਨ ਦੀ ਖਾਤਰ ਜਿਹੜਾ ਹੈਗਾ ਆਪਣਾ ਆਪ ਵਾਰਿਆ ਸੀਗਾ, ਉਹਨਾਂ ਨੂੰ ਸ਼ਰਧਾਂਜਲੀਆਂ ਭੇਟ ਹੋਈਆਂ।
ਮੈਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਨਾ ਚਾਹੂੰਗਾ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਦਾ, ਜਿਨ੍ਹਾਂ ਨੇ ਸ਼ਹੀਦੀ ਦਿਹਾੜਾ ਜਿਹੜਾ ਹੈ ਆਪਣਾ, ਬੱਚਿਆਂ ਦੀ ਸ਼ਹਾਦਤ ਨੂੰ ਨਮਨ ਕਰਦੇ ਹੋਏ ਹਰ ਸਾਲ ਗੁਰਦੁਆਰਾ ਸਾਹਿਬ ਸਭ ਜਗ੍ਹਾ ਸਮਾਗਮ ਕੀਤੇ ਜਾਂਦੇ ਹੈ, ਪਰ ਇਸ ਵਾਰ ਪੂਰੇ ਹਿੰਦੁਸਤਾਨ 'ਚ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ, ਇੱਕ ਛੋਰ ਤੋਂ ਲੈ ਕੇ ਦੂਜੇ ਛੋਰ ਤੱਕ, ਹਰ ਜਗ੍ਹਾ ਇਸ ਦਿਹਾੜੇ ਦਾ ਸ਼ਹੀਦਾਂ ਨੂੰ ਯਾਦ ਕੀਤਾ ਗਿਆ। ਗੁਰਦੁਆਰਾ ਸਾਹਿਬ, ਮੰਦਿਰਾਂ 'ਚ ਸਭ ਜਗ੍ਹਾ ਸਮਾਗਮ ਕੀਤੇ ਗਏ। ਆਹ ਸਿਰਫ ਇੱਕ ਪੋਜ਼ੀਟਿਵ ਸੋਚ ਤੇ ਇੱਕ ਦੇਸ਼ ਨੂੰ ਅੱਗੇ ਲਿਜਾਣ ਵਾਲੀ ਸੋਚ, ਇੱਕ ਦੇਸ਼ ਲਈ ਅੱਛੀ ਸੋਚ ਰੱਖਣ ਵਾਲਾ ਹੀ ਇਨਸਾਨ ਆਹ ਸਾਰੀ ਚੀਜ਼ਾਂ ਕਰ ਸਕਦਾ ਹੈ। ਨਹੀਂ ਤਾਂ ਅਗਰ ਅਸੀਂ ਦੇਖੀਏ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਿੱਖ ਪ੍ਰਧਾਨ ਮੰਤਰੀ ਵੀ ਰਹੇ ਹੈ, ਸਾਡੇ ਰਾਸ਼ਟਰਪਤੀ ਵੀ ਸਿੱਖ ਕਮਿਊਨਿਟੀ ਚੋਂ ਰਹੇ ਹੈਗੇ ਹੈ, ਪਰ ਕਿਸੇ ਨੇ ਕਦੀ ਆਹ ਚੀਜ਼ ਸੋਚੀ ਕਿਉਂ ਨਹੀਂ ਹੈ? ਆਈਂ ਨਹੀਂ ਕਹਿੰਦਾ ਵੀ ਉਹਨਾਂ ਦੇ ਦਿਮਾਗ 'ਚ ਚੀਜ਼ ਨਹੀਂ ਆਈ ਹੋਊਗੀ, ਪਰ ਦੇਸ਼ ਨੂੰ ਅੱਗੇ ਲੈ ਕੇ ਜਾਣਾ, ਲੋਕਾਂ ਨੂੰ ਜੋੜਨਾ, ਇੱਕ ਪੋਜ਼ੀਟਿਵ ਐਨਰਜੀ ਸਭ ਲੋਕਾਂ 'ਚ ਪਾਣੀ, ਆ ਬਹੁਤ ਹੀ ਇੱਕ ਇੰਪੋਰਟੈਂਟ ਤੇ ਇੱਕ ਬਹੁਤ ਹੀ ਸੁਲਝਾ ਹੋਇਆ ਇਨਸਾਨ ਆਹ ਚੀਜ਼ਾਂ ਕਰ ਸਕਦਾ ਹੈ। ਪੰਜਾਬ ਲਈ ਅਗਰ ਅਸੀਂ ਗੱਲਾਂ ਕਰੀਏ, ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਜੋ ਪੰਜਾਬ ਲਈ ਕੀਤਾ ਹੈ, ਜੋ ਪੰਜਾਬ ਲਈ ਪੋਜ਼ੀਟਿਵ ਚੀਜ਼ਾਂ ਕੀਤੀਆਂ, ਮੈਨੂੰ ਲੱਗਦਾ ਕਿ ਅੱਜ ਤੱਕ ਦੇ ਆਉਣ ਵਾਲੇ ਕਿਸੇ ਵੀ ਪ੍ਰਧਾਨ ਮੰਤਰੀ ਨੇ ਆਹ ਚੀਜ਼ਾਂ ਨਹੀਂ ਕੀਤੀਆਂ। ਚਾਹੇ ਕਰਤਾਰਪੁਰ ਸਾਹਿਬ ਦਾ ਲਾਂਘਾ ਹੋਵੇ, ਕੋਰੀਡੋਰ ਹੋਵੇ, ਉਹਨੂੰ ਖੋਲ੍ਹਣਾ। ਅਸੀਂ ਪਿੱਛੇ ਸਾਰੀ ਟੀਮ ਨਾਲ ਉੱਥੇ ਜਾ ਕੇ ਆਏ ਹਾਂ। ਜਾਣ ਵਾਲੀ ਜਗ੍ਹਾ ਹੈ। ਤੁਸੀਂ ਜਦੋਂ ਉੱਥੇ ਜਾਂਦੇ ਹੋ, ਤੁਹਾਨੂੰ ਵਾਕਈ ਐਂ ਲੱਗਦਾ ਵੀ ਤੁਹਾਡੀ ਰੂਹ ਰੱਬ ਕੋਲੇ ਪਹੁੰਚ ਗਈ ਹੈਗੀ ਹੈ। ਤੁਸੀਂ ਉੱਥੇ ਫੀਲ ਕਰਦੇ ਹੋ ਵੀ ਅਗਰ ਸਾਨੂੰ ਕਰਤਾਰਪੁਰ ਕੋਰੀਡੋਰ ਨਹੀਂ ਓਪਨ ਹੁੰਦਾ ਤੇ ਅਸੀਂ ਆਪਣੇ ਰੱਬ ਨੂੰ ਮਿਲ ਹੀ ਨਹੀਂ ਸਕਦੇ ਸੀ, ਆਪਣੇ ਗੁਰੂ ਦੇ ਨਜ਼ਦੀਕ ਪਹੁੰਚ ਹੀ ਨਹੀਂ ਸਕਦੇ ਸੀਗੇ। ਉੱਥੇ ਕਰਤਾਰਪੁਰ ਕੋਰੀਡੋਰ 'ਚ ਜਦੋਂ ਲੰਗਰ ਖਾਣ ਲਈ ਬੈਠੇ, ਕਿਸੇ ਨੇ ਦੱਸਿਆ ਨਹੀਂ, ਖੁਦ ਨੂੰ ਕੁਝ ਸਭ ਨੂੰ ਮਹਿਸੂਸ ਹੋਇਆ ਕਿ ਕੁਝ ਡਿਫਰੈਂਟ ਇੱਥੇ ਫੀਲ ਹੋ ਰਿਹਾ ਹੈ। ਅਸੀਂ ਜਦੋਂ ਉਹਨਾਂ ਤੋਂ ਪੁੱਛਿਆ ਵੀ ਪਤਾ ਨਹੀਂ ਸਾਨੂੰ ਐਂ ਲੱਗ ਰਿਹਾ ਕਿ ਅਲੱਗ ਫੀਲ ਹੋ ਰਿਹਾ ਹੈ ਜਾਂ ਟੇਸਟ ਅਲੱਗ ਆ ਰਿਹਾ, ਕੀ ਚੀਜ਼ ਹੈ? ਉਹਨਾਂ ਨੇ ਇੱਕ ਚੀਜ਼ ਸਾਡੇ ਵੱਲ ਸਮਾਈਲ ਕਰਦੇ ਹੋਏ ਇੱਕ ਚੀਜ਼ ਦੱਸੀ, ਕਹਿੰਦੇ ਉਸ ਕਣਕ ਦੀ ਤੁਸੀਂ ਰੋਟੀ ਖਾਈ ਹੈ ਜਿਹੜੇ ਕਿ 18 ਸਾਲ ਗੁਰੂ ਸਾਹਿਬ ਨੇ ਇੱਥੇ ਵਾਹੀ ਕੀਤੀ, ਇੱਥੇ ਫਸਲ ਉਗਾਈ ਤੇ ਇੱਥੇ ਹੀ ਕਣਕ ਉਗਦੀ ਸੀਗੀ। ਉਸੇ ਉਸੇ ਖੇਤਾਂ ਦੀ ਕਣਕ ਤੁਸੀਂ ਕਹਿੰਦੇ ਅੱਜ ਆਟਾ ਪੀਸਦੇ ਹੋਏ ਉਸੇ ਦੀ ਅੱਜ ਤੁਸੀਂ ਰੋਟੀ ਖਾਈ ਹੈ। ਤੁਸੀਂ ਦੇਖੋ, ਆਹ ਚੀਜ਼ਾਂ ਫੀਲ ਕਰਨੀਆਂ ਆਪਣੇ ਆਪ 'ਚ ਇੱਕ ਜਾਦੂ ਤੋਂ ਘੱਟ ਨਹੀਂ ਹੈਗੀਆਂ। ਪਰ ਆਹ ਪੋਸੀਬਲ ਕਿਵੇਂ ਹੋ ਸਕਿਆ? ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਸੋਚਿਆ ਵੀ ਕਰਤਾਰਪੁਰ ਕੋਰੀਡੋਰ ਖੋਲ੍ਹਿਆ ਜਾਵੇ, ਉੱਥੇ ਜਾਣ ਦੀ ਵਿਵਸਥਾ ਕੀਤੀ ਜਾਵੇ ਤੇ ਲੋਕਾਂ ਨੂੰ ਗੁਰੂ ਘਰ ਤੱਕ ਦਰਸ਼ਨ ਕਰਨ ਦੀ ਪਰਮਿਸ਼ਨ ਮਿਲੇ। ਆਹ ਇੱਕ ਪੋਜ਼ੀਟਿਵ ਸੋਚ ਦਾ ਹੀ ਬੰਦਾ ਚੀਜ਼ਾਂ ਕਰ ਸਕਦਾ ਹੈ। ਚਾਰ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਮਨਾਉਣਾ, ਉਹਨੂੰ ਇੱਕ ਬਾਲ ਦਿਵਸ ਦੇ ਰੂਪ 'ਚ ਉਹਨੂੰ ਇੱਕ ਅਜਾਮਾ ਦੇਣਾ, ਇੱਕ ਉਹਨੂੰ ਇਸ ਤਰੀਕੇ ਨਾਲ ਦੇਸ਼ 'ਚ ਲੈ ਕੇ ਜਾਣਾ ਕਿ ਤੁਹਾਨੂੰ ਪਤਾ ਲੱਗੇ ਵੀ ਸਾਡੇ ਸ਼ਹੀਦਾਂ ਨੇ, ਸਾਡੇ ਗੁਰੂਆਂ ਨੇ, ਗੁਰੂਆਂ ਦੇ ਬੱਚਿਆਂ ਨੇ ਕਿੰਨੀਆਂ ਸ਼ਹਾਦਤਾਂ ਦਿੱਤੀਆਂ। ਕਿਤਾਬਾਂ 'ਚ ਉਹਨਾਂ ਚੀਜ਼ਾਂ ਦਾ ਐਡ ਕਰਨਾ, ਬੱਚਿਆਂ ਨੂੰ ਉਹਨਾਂ ਚੀਜ਼ਾਂ ਬਾਰੇ ਪਤਾ ਲੱਗਣਾ, ਆਹ ਇੱਕ ਪੋਜ਼ੀਟਿਵ ਐਨਰਜੀ ਦਾ ਕੰਸੈਪਟ ਹੈ। ਤੁਸੀਂ ਜਿਹੜੀ ਪੋਜ਼ੀਟਿਵ ਐਨਰਜੀ ਦੀ ਗੱਲ ਕਰਦੇ ਹੋ, ਅਸੀਂ ਕਹਿੰਦੇ ਹਾਂ ਵੀ ਬਹੁਤ ਚੀਜ਼ਾਂ ਲੋਕ ਨੈਗੇਟਿਵ ਬੋਲਦੇ ਹੈ, ਬਹੁਤ ਕੁਛ ਨਾ ਕੁਛ ਨੈਗੇਟਿਵਿਟੀ ਫੈਲਾਉਂਦੇ ਰਹਿੰਦੇ ਹੈ, ਪਰ ਜਿਹੜੀ ਪੋਜ਼ੀਟਿਵਿਟੀ ਹੈ ਨਾ ਜੀ, ਉਹ ਹਮੇਸ਼ਾ ਨੈਗੇਟਿਵਿਟੀ ਨੂੰ ਖਤਮ ਕਰਦੀ ਹੈ। ਤੁਸੀਂ ਪੋਜ਼ੀਟਿਵ ਤਰੀਕੇ ਨਾਲ ਆਪਣਾ ਚੱਲਦੇ ਰਹੋ, ਆਪਣਾ ਕੰਮ ਕਰਦੇ ਰਹੋ, ਅੱਛੇ ਕੰਮ ਕਰਦੇ ਰਹੋ, ਲੋਕਾਂ ਦੇ ਫਾਇਦੇ ਦੇ ਕੰਮ ਕਰੋ, ਲੋਕਾਂ ਵਿੱਚ ਜਾਓ, ਲੋਕਾਂ ਦੀ ਸੁਣੋ, ਲੋਕਾਂ ਦੀ ਹੈਲਪ ਕਰਨ ਦੀ ਕੋਸ਼ਿਸ਼ ਕਰੋ। ਆਹ ਇੱਕ ਇਹੋ ਜਿਹੀ ਪੋਜ਼ੀਟਿਵ ਐਨਰਜੀ ਹੈ ਜਿਹੜੀ ਕਿ ਆਟੋਮੈਟਿਕਲੀ ਤੁਹਾਡੀ ਲੋਕਾਂ ਦੁਆਰਾ ਫੈਲਾਈ ਹੋਈ ਨੈਗੇਟਿਵ ਐਨਰਜੀ ਨੂੰ ਖਤਮ ਕਰ ਦੇਗੀ ਤੇ ਪੋਜ਼ੀਟਿਵਿਟੀ ਹੀ ਪੋਜ਼ੀਟਿਵਿਟੀ ਫੈਲਾਏਗੀ।
ਡਾ ਸਾਹਿਬ, ਜਿਸ ਤਰੀਕੇ ਦੇ ਨਾਲ ਸਾਡੇ ਮੰਡਲ ਜਿਹੜੇ ਮੋਗਾ ਦੇ ਵਿੱਚ ਆਉਂਦੇ ਨੇ, ਬੜੇ ਐਨਰਜੈਟਿਕ ਤੁਸੀਂ ਪ੍ਰਧਾਨ ਔਰ ਹਰ ਪਹਿਲੂ ਤੇ ਤੁਸੀਂ ਵਰਕ ਕਰ ਰਹੇ ਹੋ, ਲੋਕਾਂ ਨੂੰ ਮਿਲ ਰਹੇ ਹੋ, ਜਾ ਰਹੇ ਹੋ ਲੋਕਾਂ ਕੋਲੇ, ਔਰ ਉਹਨਾਂ 'ਚ ਵੀ ਇੱਕ ਪੋਜ਼ਿਟਿਵ ਵਾਈਬਸ ਆਈਆਂ ਹੋਈਆਂ ਨੇ। ਉਹ ਵੀ ਕਹਿੰਦੇ ਵੀ ਸਾਨੂੰ ਸਵਾਦ ਆ ਜਾਂਦਾ ਜਦੋਂ ਅਸੀਂ ਜਾਂਦੇ ਹਾਂ ਮੋਗੇ, ਸੀਮਾਂਤ ਜੀ ਨੂੰ ਮਿਲਦੇ ਹਾਂ, ਤਾਂ ਉਹਨਾਂ ਨੂੰ ਇਉਂ ਲੱਗਦਾ ਕਿ ਵਾਕਈ ਤਾਕਤ ਸਾਡੇ 'ਚ ਵੀ ਆ ਗਈ ਆ। ਸੀਮਾਂਤ ਜੀ, ਉਹ ਲੋਕ ਵੀ ਜਿਹੜੇ ਸਾਰੇ ਬੱਚੇ ਆ ਜਿਹੜੇ ਕੋਈ ਆਪਣਾ ਬਿਜ਼ਨਸ ਵੀ ਨਾਲ ਕਰ ਰਹੇ ਨੇ, ਤੁਸੀਂ ਉਹਨਾਂ ਨੂੰ ਪੈਰਲਲ ਕਰਨਾ ਸਿਖਾਇਆ ਕਿ ਆਪਣਾ ਕੰਮ ਵੀ ਨਹੀਂ ਛੱਡਣਾਗਾ, ਕੰਮ ਵੀ ਕਰਨਾ ਹੈਗਾ ਔਰ ਇਸ ਸੱਚੀ ਸੁੱਚੀ ਪਾਰਟੀ ਦੇ ਲੜ ਲੱਗ ਕੇ ਕੰਮ ਵੀ ਕਰਨੇ ਆ, ਲੋਕਾਂ ਦੇ ਕੰਮ ਵੀ ਕਰਾਉਣੇ ਆ। ਔਰ ਜਿਸ ਤਰੀਕੇ ਦੇ ਨਾਲ ਹੁਣ ਗੌਰਮੈਂਟ ਦੀਆਂ ਜਿਹੜੀਆਂ ਸਕੀਮਾਂ ਆ ਰਹੀਆਂ ਸੈਂਟਰ ਸਰਕਾਰ ਦੀਆਂ, ਉਹ ਜਿਹੜੇ ਵਰਕਰਾਂ ਨੂੰ ਤੁਸੀਂ ਜਿੱਦਾਂ ਗਾਈਡ ਕਰ ਰਹੇ ਹੋ, ਕਾਉਂਸਲ ਕਰ ਰਹੇ ਹੋ ਵੀ ਆਪਾਂ ਉਸ ਘਰ ਘਰ ਤੱਕ ਪਹੁੰਚਾਉਣੀ ਆ, ਔਰ ਉਹ ਜਿਸ ਤਰੀਕੇ ਨਾਲ ਲੋਕਾਂ ਨੂੰ ਗਾਈਡ ਕਰ ਰਹੇ ਨੇ, ਆਉਣ ਵਾਲੇ ਸਮੇਂ 'ਚ ਹੋਰ ਜਿਹੜੀਆਂ ਇਹ ਕਵਾਇਦਾਂ ਜਿਹੜੀਆਂ ਵਧਾਈਆਂ ਜਾ ਰਹੀਆਂ ਕਿ ਲੋਕਾਂ ਨੂੰ ਪਤਾ ਲੱਗ ਜਾਵੇ। ਲੋਕਾਂ ਨੂੰ ਪਤਾ ਨਹੀਂ ਲੱਗਦਾ, ਬਾਹਰ ਦੀ ਬਾਹਰ ਪਹਿਲੇ ਪਹਿਲੇ ਜ਼ਮਾਨੇ 'ਚ ਫੰਡ ਜਿਹੜੇ ਹੈਗੇ ਆਉਂਦੇ ਸੀ ਔਰ ਬਾਹਰ ਦੀ ਬਾਹਰ ਹੀ ਵਾਪਸ ਚਲੇ ਜਾਂਦੇ ਸੀਗੇ, ਲੇਕਿਨ ਇਸ ਵਾਰ ਜਿਹੜਾ ਹੈਗਾ ਉਹ ਸਿਸਟਮ ਸਾਡੇ ਮੋਗਾ ਡਿਸਟ੍ਰਿਕਟ ਦੇ ਵਿੱਚ ਵੀ, ਬਾਕੀ ਡਿਸਟ੍ਰਿਕਟ ਵੀ ਲੋਕ ਟਰਾਈ ਕਰ ਰਹੇ ਨੇ ਔਰ ਇਸ ਚੀਜ਼ ਦੇ ਉੱਤੇ ਜ਼ਿਆਦਾ ਐਮਫਸਾਈਜ਼ ਕਰ ਰਹੇ।
ਜੀ, ਇਹਦੇ ਵਿੱਚ ਮੈਂ ਕਹੂੰਗਾ ਕਿ ਸ਼ਾਇਦ ਮੇਰੇ ਪ੍ਰੋਫੈਸ਼ਨ ਦਾ ਬਹੁਤ ਬੜਾ ਰੋਲ ਹੈ ਜਾਂ ਮੇਰੀ ਪਰਵਰਿਸ਼ ਦਾ ਬਹੁਤ ਬੜਾ ਰੋਲ ਹੈ, ਕਿਉਂਕਿ ਸ਼ੁਰੂ ਤੋਂ ਹੀ ਹਰ ਚੀਜ਼ ਬੜੀ ਪੰਚੁਅਲਿਟੀ ਦੇ ਹਿਸਾਬ ਨਾਲ, ਸੁਬਾਹ ਕਿੰਨੇ ਵਜੇ ਉੱਠਣਾ ਹੈ, ਕਿੰਨੇ ਵਜੇ ਤਿਆਰ ਹੋਣਾ ਹੈ, ਕਿੰਨੇ ਵਜੇ ਬ੍ਰੇਕਫਾਸਟ ਕਰਨਾ ਹੈ। ਪ੍ਰੈਕਟਿਸ ਵੀ ਜਦੋਂ ਦੇ ਆਏ ਹੈ ਵੀ 9 ਵਜੇ ਹਸਪੀਟਲ ਆਉਣਾ ਹੈ, ਇੰਨੇ ਵਜੇ ਰਾਊਂਡ ਖਤਮ ਹੋਣਾ ਹੈ, ਫਿਰ OPD ਸ਼ੁਰੂ ਹੋਣੀ ਹੈ, ਫਿਰ ਤੁਹਾਡੀ 2:30-3 ਵਜੇ ਲੰਚ ਬ੍ਰੇਕ ਹੋਣੀ ਹੈ, ਫਿਰ ਅੱਧੇ ਘੰਟੇ ਦਾ ਤੁਹਾਡਾ ਘੰਟੇ ਦਾ ਰੈਸਟ ਹੈ। ਹਰ ਚੀਜ਼ ਮਤਲਬ ਟਾਈਮ ਪੰਚੁਅਲ। ਤੁਸੀਂ ਅਗਰ ਵਾਚ ਵੀ ਨਹੀਂ ਦੇਖੋਗੇ ਤਾਂ ਸਭ ਨੂੰ ਪਤਾ ਹੁੰਦਾ ਵੀ 2:30 ਵੱਜ ਗਏ, ਲੰਚ ਹੋ ਰਿਹਾ ਹੋਊਗਾ। ਸਭ ਨੂੰ ਪਤਾ ਵੀ ਅਗਰ ਹਸਪਤਾਲ ਦੁਬਾਰਾ ਐਂਟਰ ਹੋ ਗਏ ਤਾਂ 5 ਵੱਜ ਗਏ ਹੋਣਗੇ। ਤੇ ਸੋ ਹਰ ਚੀਜ਼ ਟਾਈਮ ਪੰਚੁਅਲਿਟੀ ਦੇ ਹਿਸਾਬ ਨਾਲ ਇੰਨੇ ਸਾਲਾਂ ਤੋਂ ਚੱਲ ਰਹੀ ਹੈ। ਉਸੇ ਚੀਜ਼ ਨੂੰ ਮੈਂ ਅਪਲਾਈ ਕਰਦੇ ਹੋਏ ਆਪਣੇ ਜਿੰਨੇ ਵਰਕਰਸ ਹੈਗੇ ਆ, ਜਿੰਨੇ ਸਾਡੇ ਮੰਡਲਸ ਹੈ, ਮੰਡਲਸ ਦੇ ਜਿੰਨੇ ਅਹੁਦੇਦਾਰ ਹੈਗੇ ਆ, ਸਭ ਨਾਲ ਜਦੋਂ ਮੀਟਿੰਗ ਕਰਦਾ ਤਾਂ ਮੈਂ ਉਹਨਾਂ ਨੂੰ ਟਾਈਮ ਮੈਨੇਜਮੈਂਟ ਬਾਰੇ 5-10 ਮਿੰਟ ਜ਼ਰੂਰ ਲੈਕਚਰ ਦਿੰਦਾ ਕਿ ਆਪਾਂ ਟਾਈਮ ਮੈਨੇਜ ਕਿਵੇਂ ਕਰ ਸਕਦੇ ਹਾਂ। ਰਹਿੰਦੇ ਤਾਂ ਦਿਨ ਦੇ 24 ਘੰਟੇ ਹੀ ਹੈ, ਕੰਮ ਵੀ ਕਰਨਾ ਹੈ, ਆਪਣੇ ਕਾਰੋਬਾਰ ਵੀ ਦੇਖਣੇ ਹੈ, ਆਪਣੀ ਸ਼ਾਪਸ ਵੀ ਦੇਖਣੀ ਹੈ, ਬੱਚੇ ਵੀ ਪਾਲਣੇ ਹੈ, ਪਰ ਉਹਦੇ ਵਿੱਚ ਜਿਹੜੀ ਪਾਰਟੀ ਨੇ ਆਪਾਂ ਨੂੰ ਇੰਨੀ ਰਿਸਪੋਂਸੀਬਿਲਟੀ ਦਿੱਤੀ ਹੈ, ਆਪਾਂ ਉਹਦੇ ਲਈ ਵੀ 100% ਤਨ ਮਨ ਧਨ ਨਾਲ ਉਹਦੇ ਵਿੱਚ ਪਾਰਟੀਸਪੇਟ ਕਰਨਾ ਤਾਂ ਪਾਰਟੀ ਦਾ ਪਰਚਮ ਲਹਿਰਾਉਣਾ ਹੈ। ਉਹ ਜਦੋਂ ਉਹਨਾਂ ਨੂੰ ਟਾਈਮ ਮੈਨੇਜਮੈਂਟ ਸਿਖਾਉਂਦੇ ਆ ਤਾਂ ਉਦੋਂ ਉਹਨਾਂ ਨੂੰ ਸਮਝ ਆਉਂਦੀ ਹੈ ਵੀ ਅਸੀਂ ਆਪਣਾ ਟਾਈਮ ਕਿਵੇਂ ਕੱਢ ਕੇ ਪਾਰਟੀ ਨੂੰ ਕਿਵੇਂ ਟਾਈਮ ਦੇ ਸਕਦੇ ਹਾਂ, ਅਸੀਂ ਕਿਵੇਂ ਕੰਟਰੀਬਿਊਟ ਕਰ ਸਕਦੇ ਹਾਂ। ਉਸੇ ਹਿਸਾਬ ਨਾਲ ਜਿੰਨੇ ਵੀ ਸਾਡੇ ਮੰਡਲਸ ਦੇ ਪ੍ਰੈਜ਼ੀਡੈਂਟ ਹੈਗੇ ਆ, ਮੰਡਲ ਦੇ ਅਹੁਦੇਦਾਰ ਹੈ, ਅਸੀਂ ਕੱਲ੍ਹ ਵੀ ਮੈਂ ਮੀਟਿੰਗ ਲਿੱਤੀ ਤੇ ਉਹ ਸਾਰੇ ਟਾਈਮ ਮੈਨੇਜਮੈਂਟ ਦਾ ਜਦੋਂ 5 ਮਿੰਟ ਦਾ ਲੈਕਚਰ ਸੁਣਿਆ, ਪਹਿਲਾਂ ਸਾਰੇ ਨੈਗੇਟਿਵਿਟੀ 'ਚ ਸੀਗੇ ਵੀ ਅਸੀਂ ਸ਼ਾਪ 'ਤੇ ਜਾਣਾ ਹੈ, ਅਸੀਂ ਕੰਮ ਕਰਨਾ ਹੈ। ਉਹ ਸੁਣਨ ਤੋਂ ਬਾਅਦ ਸਾਰੇ ਕਹਿੰਦੇ ਜੀ ਅਸੀਂ ਇਸ ਇਸ ਟਾਈਮ ਹੁਣ ਆ ਸਕਦੇ ਹਾਂ, ਸਾਨੂੰ ਇਸ ਟਾਈਮ 2 ਘੰਟੇ ਬਿਠਾਓ, 4 ਘੰਟੇ ਬਿਠਾਓ, ਸਾਨੂੰ ਕੋਈ ਦਿੱਕਤ ਨਹੀਂ। ਦੇਖੋ, ਇੱਕ ਚੀਜ਼ ਹੈ ਸਾਹਮਣੇ ਵਾਲੇ ਨੂੰ ਸਮਝਣਾ, ਸਾਹਮਣੇ ਵਾਲੇ ਨੂੰ ਅੰਡਰਸਟੈਂਡ ਕਰਨਾ ਤੇ ਉਹਦੇ ਮਾਈਂਡ ਨੂੰ ਰੀਡ ਕਰਨਾ। ਮੈਂ ਇੱਕ ਤੁਹਾਨੂੰ ਐਗਜ਼ਾਮਪਲ ਸੁਣਾਊਂਗਾ।
ਇੱਕ ਵਾਰ MS Dhoni ਆਪਣੇ ਕ੍ਰਿਕਟ ਟੀਮ ਦੇ ਬਹੁਤ ਹੀ ਅਹੁਦੇਦਾਰ ਕੈਪਟਨ ਤੇ ਮੈਕਸਿਮਮ ਵਿਨਿੰਗ ਮੈਚਿਸ ਉਹਨਾਂ ਦੀ ਕੈਪਟੈਂਸੀ 'ਚ ਰਹੇ ਹੈ, ਤੇ ਉਹਨਾਂ ਤੋਂ ਇੱਕ ਵਾਰ ਪੁੱਛਿਆ ਗਿਆ, ਕਹਿੰਦੇ ਵੀ ਤੁਸੀਂ ਇੰਨੇ ਸਕਸੈਸਫੁਲ ਕੈਪਟਨ ਕਿਵੇਂ ਬਣੇ? ਕਹਿੰਦਾ, ਕੈਪਟਨ ਰੋਬ ਮਾਰਨ ਨਾਲ ਨਹੀਂ ਬਣਦਾ। ਕੈਪਟਨਸੀ ਜਿਹੜੀ ਹੈ, you have to understood ਕਿ ਤੁਹਾਡੇ ਜਿਹੜੇ ਪਲੇਅਰਸ ਹੈ, ਉਹਨਾਂ ਦੇ ਦਿਮਾਗ 'ਚ ਕੀ ਚੱਲਦਾ ਪਿਆ ਹੈ, ਉਹਨਾਂ ਦੇ ਦਿਮਾਗ 'ਚ ਤੁਸੀਂ ਕੀ ਚੀਜ਼ ਪਾਣੀ ਹੈ ਤੇ ਉਹਨਾਂ ਦੇ ਦਿਮਾਗ ਨੂੰ ਕਿਵੇਂ ਰੀਡ ਕਰਨਾ ਹੈ। ਕਹਿੰਦੇ, "I can read better than the anyone else." ਮੈਂ ਉਹਨਾਂ ਦੇ ਦਿਮਾਗ ਨੂੰ ਰੀਡ ਕਰ ਸਕਦਾ। ਮੈਂ ਕਹੂੰਗਾ ਕਿ ਇਸ ਮੇਰੇ ਪ੍ਰੋਫੈਸ਼ਨ ਦਾ ਜਾਂ ਮੇਰੀ ਡਿਗਰੀ ਦਾ ਜਾਂ as a doctor of medicine ਦਾ ਬਹੁਤ ਬੜਾ ਰੋਲ ਹੈ, ਕਿਉਂਕਿ ਸਾਰਾ ਦਿਨ ਇੱਥੇ ਪੇਸ਼ੈਂਟਸ ਰੀਡ ਕਰਦੇ ਹੈ, ਪੇਸ਼ੈਂਟਸ ਦਾ ਪਤਾ ਹੁੰਦਾ ਵੀ ਪੇਸ਼ੈਂਟ ਚੱਲ ਕੇ ਆ ਰਿਹਾ ਤਾਂ ਕਿਸ ਚੀਜ਼ ਦਾ ਪੇਸ਼ੈਂਟ ਹੋਊਗਾ। ਉਹੀ ਚੀਜ਼ ਮੈਂ ਆਪਣੇ ਮੰਡਲਾਂ ਤੇ ਪ੍ਰਧਾਨਾਂ ਤੇ ਉਹਨਾਂ ਤੇ ਅਪਲਾਈ ਕਰਨ ਦੀ ਕੋਸ਼ਿਸ਼ ਕਰਦਾ ਹਾਂ। ਮੈਨੂੰ ਪਤਾ ਹੁੰਦਾ ਵੀ ਉਹਨਾਂ ਦੇ ਦਿਮਾਗ 'ਚ ਕੀ ਚੀਜ਼ ਚੱਲਦੀ ਪਈ ਹੈ, ਉਹ ਕੀ ਸੁਣਨਾ ਚਾਹੁੰਦੇ ਹੈ, ਕਿਸ ਚੀਜ਼ ਨੂੰ ਰਿਸਪੌਂਡ ਕਰਨਗੇ, ਕਿਵੇਂ ਉਹ ਕੰਮ ਕਰ ਸਕਦੇ ਹੈ। ਇਹਦੇ ਵਿੱਚ ਇੱਕ ਚੀਜ਼ ਸਮਝਣੀ ਬੜੀ ਜ਼ਰੂਰੀ ਹੈ। ਹਰ ਬੰਦਾ ਜਿਸ ਪਾਰਟੀ ਨਾਲ ਅਟੈਚ ਹੈ, BJP ਨਾਲ ਜਿਹੜਾ ਅਟੈਚ ਹੈ, ਉਹ ਕੰਮ ਕਰਨਾ ਚਾਹੁੰਦਾ ਹੈ, BJP ਨੂੰ ਪੰਜਾਬ 'ਚ ਲੈ ਕੇ ਆਉਣਾ ਚਾਹੁੰਦਾ ਹੈ। ਉਹਦੀਆਂ ਮਜਬੂਰੀਆਂ ਸਾਨੂੰ ਥੋੜ੍ਹੀਆਂ ਸਮਝਣੀਆਂ ਪੈਂਦੀਆਂ ਵੀ ਕਿਸ ਟਾਈਪ ਦੀ ਉਹਦੀ ਰਿਸਪਾਂਸਿਬਿਲਟੀਜ਼ ਹੈ, ਕਿਸ ਟਾਈਪ ਦੀ ਉਹਦੀਆਂ ਮਜਬੂਰੀਆਂ ਹੈ। ਅਗਰ ਉਹ ਮਜਬੂਰੀਆਂ ਸਮਝਦੇ ਹੋਏ ਉਹਨੂੰ ਅਸੀਂ ਰਿਸਪਾਂਸਿਬਿਲਟੀ ਦਿੰਦੇ ਹਾਂ ਤੇ ਉਹ ਆਪਣਾ 100% ਪਾਰਟੀ ਨੂੰ ਦੇ ਪਾਉਂਦਾ ਹੈ ਤੇ ਉਹਦਾ ਅਸੀਂ ਫਾਇਦਾ ਲੈ ਪਾਉਂਦੇ ਹਾਂ।
ਸੀਮਾਂਤ ਜੀ, ਤੁਹਾਡਾ ਬਹੁਤ ਜ਼ਿਆਦਾ ਟਾਈਮ ਕੀਮਤੀ ਆ। ਆਪਾਂ ਦੇਖ ਸਕਦੇ ਹਾਂ ਸਾਹਮਣੇ CCTV ਕੈਮਰੇ ਚੱਲ ਰਹੇ ਆ, ਕਿੰਨੇ ਪੇਸ਼ੈਂਟ ਵੇਟ ਕਰ ਰਹੇ ਆ। ਸਾਡਾ ਜਿਹੜਾ ਤੁਹਾਡੇ ਨਾਲ ਗੁਫ਼ਤਗੂ ਆ, ਉਹ ਚੱਲਦੀਆਂ ਰਹਿਣਗੀਆਂ। ਅਸੀਂ ਤੁਹਾਡੇ ਤੋਂ ਅੱਜ ਬਹੁਤ ਮੁਸ਼ਕਿਲ ਨਾਲ ਟਾਈਮ ਲਿੱਤਾ, ਕਿਉਂਕਿ ਤੁਸੀਂ ਪੇਸ਼ੈਂਟਸ ਨੂੰ ਪਹਿਲਾਂ ਆਪਣਾ ਜਿੱਦਾਂ ਤੁਸੀਂ ਸ਼ਡਿਊਲਿੰਗ ਦੱਸੀ ਹੈਗੀ ਆ। ਔਰ ਦਰਸ਼ਕੋ, ਇਹ ਇੱਕ ਇੰਟੈਲੈਕਚੁਅਲ ਇਨਸਾਨ ਦਾ ਕੰਮ ਹੈ ਜਿਹੜਾ ਐਜ਼ ਏ ਪ੍ਰੈਜ਼ੀਡੈਂਟ ਲੋਕਾਂ ਨੂੰ ਕੌਂਸਲ ਵੀ ਕਰ ਰਿਹਾ ਹੈਗਾ ਔਰ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਇਕੱਲੀ ਪ੍ਰੈਜ਼ੀਡੈਂਟਸ਼ਿਪ ਜਾਂ ਪਾਰਟੀ ਦੇ ਲਈ ਨਹੀਂ, ਉਹਨਾਂ ਦੀ ਫੈਮਲੀਆਂ ਨੂੰ ਵੀ ਇਹਨਾਂ ਨੇ ਨਾਲ ਕੌਂਸਲ ਕੀਤਾ ਹੈਗਾ। ਉਹਨਾਂ ਦੇ ਵਿੱਚ ਕੋਈ ਵੀ ਉਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਆ, ਉਦੋਂ ਹੀ ਸੀਮਾਂਤ ਨੂੰ ਫੋਨ ਕਰ ਲੈਂਦੇ ਆ, ਬਾਈ ਡਾਕਟਰ ਸਾਹਿਬ, ਆਹ ਸਾਨੂੰ ਪ੍ਰੋਬਲਮ ਆ। ਉਹਨਾਂ ਦੇ ਵਿੱਚ ਵੀ as a point of entry ਬਣਨਾ, ਉਹਨਾਂ ਦੇ ਘਰ ਦੇ ਮਸਲੇ ਸੋਲਵ ਕਰਾਉਣਾ। ਸੀਮਾਂਤ ਜੀ, ਪ੍ਰਮਾਤਮਾ ਤੁਹਾਨੂੰ ਸੈਕੰਡ ਟਾਈਮ ਤਾਂ ਉਹਨਾਂ ਨੇ ਬਣਾਇਆ ਹੀ ਹੈਗਾ ਔਰ ਤੁਸੀਂ ਇਹਦੇ ਨਾਲ ਨਾਲ ਲੋਕਾਂ ਦੇ ਇੱਦਾਂ ਹੀ ਚਹੇਤੇ ਬਣੇ ਰਹੋ ਔਰ ਇਦਾਂ ਹੀ ਲੋਕ ਪਿਆਰ ਕਰਦੇ ਨੇ। ਐਜ਼ ਏ ਡਾਕਟਰ, ਜਿੱਦਾਂ ਅਸੀਂ ਡਾਕਟਰ ਮੋਨਿਕਾ ਗਰਗ ਜੀ ਨੂੰ ਥੋੜ੍ਹੇ ਦਿਨ ਪਹਿਲਾਂ ਦੇਖਿਆ ਕਿ IVF ਦੀ ਮੀਟਿੰਗ 'ਚ ਉਹ ਫਰ ਫਰ ਬੋਲ ਰਹੇ ਸੀਗੇ ਔਰ ਸਭ ਤੋਂ ਲੇਟ ਆਈ IVF ਦੇ ਵਿੱਚ ਡਾਕਟਰਨੀ ਔਰ ਇੰਨੇ ਅਟੈਕਿੰਗ ਵੇ ਦੇ ਨਾਲ ਉਹਨਾਂ ਨੇ ਜਲੰਧਰ ਜਿਹੜਾ ਹੈਗਾ IVF ਦਾ ਟੈਕਲ ਕੀਤਾ। ਇਹ ਵੀ ਇੱਕ ਖੁਸ਼ੀ ਵਾਲੀ ਗੱਲ ਹੈ ਕਿ ਡਾਕਟਰ ਮੋਨਿਕਾ ਗਰਗ, ਜਿਹੜੇ ਕਿ IVF ਦੇ ਸਪੈਸ਼ਲਿਸਟ ਨੇ ਔਰ ਜਿਹੜੇ ਫਿਰੋਜ਼ਪੁਰ ਦੀ ਗੱਲ ਕਰ ਲਈਏ, ਨਿਹਾਲ ਸਿੰਘ ਵਾਲਾ ਦੀ ਗੱਲ ਕਰ ਲਈਏ, ਮੋਗਾ ਵਿਖੇ ਤੋਂ ਆਪਣੀ ਸੇਵਾਵਾਂ ਦੇ ਰਹੇ ਨੇ ਔਰ ਜਲੰਧਰ ਵਿਖੇ ਐਡੇ ਐਡੇ ਵੱਡੇ ਜਿਹੜੇ ਪੁਰਾਣੇ ਪੁਰਾਣੇ, ਜਿਨ੍ਹਾਂ ਨੂੰ ਦਰੋਨਾਚਾਰੀਆ ਅਵਾਰਡ ਮਿਲੇ ਸੀਗੇ ਡਾਕਟਰਸ ਨੂੰ, ਜਿਹੜੇ 30 30, 40 40 ਸਾਲ ਦੇ ਪ੍ਰੈਕਟਿਸ ਕਰਦੇ ਸੀਗੇ, ਉਹਨਾਂ ਦੇ ਵਿੱਚ ਡਾਕਟਰ ਮੋਨਿਕਾ ਗਰਗ ਨੂੰ ਬੋਲਣ ਦਾ ਮੌਕਾ ਮਿਲਿਆ ਔਰ ਉਹਨਾਂ ਨੇ ਇੰਨਾ ਅਟੈਕ ਕੀਤਾ। ਇਹ ਵੀ ਅਸੀਂ ਸਮਝੀਏ ਵੀ ਤੁਹਾਡੀ ਇੱਕ ਬੈਕ ਜਿਹੜੀ ਹੈਗੀ ਐਨਰਜੀ ਹੈਗੀ ਆ ਡਾਕਟਰ ਸੀਮਾਂਤ ਦੀ।
ਰਿਚੀ ਜੀ, ਮੈਂ ਕਹੂੰਗਾ ਕਿ ਮੇਰਾ ਪੋਲੀਟੀਕਲ ਜਿਹੜਾ ਕੈਰੀਅਰ ਹੈ, ਉਹ ਮੇਰੀ ਫੈਮਿਲੀ ਦੇ ਬਦੌਲਤ ਹੀ ਹੈ। ਮੇਰੇ ਫਾਦਰ ਸਾਹਿਬ ਦੀ ਬੜੀ ਸਪੋਰਟ ਹੈ ਉਹਦੇ ਵਿੱਚ, ਡਾਕਟਰ ਮੋਨਿਕਾ ਮੇਰੀ ਵਾਈਫ ਦੀ ਬੜੀ ਸਪੋਰਟ ਹੈ, because ਅਗਰ ਉਹ ਸਪੋਰਟ ਨਹੀਂ ਹੋਏਗੀ, ਉਹ ਮੈਨੂੰ ਨਹੀਂ ਖੁੱਲ੍ਹਾ ਛੋੜेंगे, ਤਾਂ ਮੈਂ ਸ਼ਾਇਦ ਪਾਰਟੀ ਲਈ ਨਹੀਂ ਓਨਾ ਟਾਈਮ ਦੇ ਪਾਊਂਗਾ। ਇਹਦੇ ਵਿੱਚ ਕੁਝ ਚੀਜ਼ਾਂ ਮਿਸ ਵੀ ਹੁੰਦੀਆਂ, ਪਰ ਠੀਕ ਹੈ, ਜਦੋਂ when you have to get something, ਤੁਸੀਂ ਜਦੋਂ ਅੱਗੇ ਚੱਲਦੇ ਹੋ, ਕੁਝ ਚੀਜ਼ਾਂ ਤੁਹਾਡੀਆਂ ਮਿਸ ਹੁੰਦੀਆਂ, ਪਰ ਉਹ ਕੋਈ ਗੱਲ ਨਹੀਂ ਹੈ। ਪਰ ਉਹਦੇ ਵਿੱਚ ਫੈਮਿਲੀ ਸਪੋਰਟ ਹੋਣਾ, ਪੇਰੈਂਟਸ ਦੀ, ਫਾਦਰ ਦੀ, ਮਦਰ ਦੀ ਸਪੋਰਟ ਹੋਣਾ, ਵਾਈਫ ਦੀ ਅਤੇ ਬੱਚਿਆਂ ਦੀ ਸਪੋਰਟ ਹੋਣਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਤੁਸੀਂ ਆਪਣੇ 100% ਪਾਰਟੀ ਨੂੰ ਨਹੀਂ ਦੇ ਸਕਦੇ। ਇਹਦੇ ਵਿੱਚ ਪੋਜ਼ੀਟਿਵ ਐਨਰਜੀ ਜਿਹੜੀ ਸਾਨੂੰ ਸਾਡੇ ਪੇਰੈਂਟਸ ਤੋਂ ਮਿਲੀ ਹੈ, ਮੈਨੂੰ ਪੋਜ਼ੀਟਿਵ ਐਨਰਜੀ ਮੇਰੇ ਪੇਰੈਂਟਸ ਤੋਂ, ਮੇਰੀ ਵਾਈਫ ਤੋਂ ਮਿਲੀ ਹੈ। ਬੱਚੇ ਬੜੀ ਸਪੋਰਟ ਕਰਦੇ ਹੈਗੇ ਹੈ, ਕੰਪਲੇਂਟਸ ਉਹਨਾਂ ਦੀਆਂ ਘੱਟ ਰਹਿੰਦੀਆਂ ਬੱਚਿਆਂ ਦੀਆਂ ਵੀ ਸਾਨੂੰ ਟਾਈਮ ਨਹੀਂ ਦੇ ਪਾ ਰਹੇ। ਦੇ ਅੰਡਰਸਟੂਡ ਕਿ ਚਲੋ ਪਾਪਾ ਬਿਜ਼ੀ ਹੈ। ਮੈਂ ਪਰ ਆਪਣੀ ਅਵੇਲੇਬਿਲਟੀ ਔਨ ਫੋਨ, ਮੈਂ ਆਪਣੀ ਅਵੇਲੇਬਿਲਟੀ ਕਿਸੇ ਨਾ ਕਿਸੇ ਕੋਈ ਇਵੈਂਟ ਹੈ, ਕੁਛ ਹੈ, ਤਾਂ ਆਪਣੀ ਦੇਣ ਦੀ ਕੋਸ਼ਿਸ਼ ਕਰਦਾ। ਅਤੇ ਆਹ ਪੋਜ਼ੀਟਿਵ ਐਨਰਜੀ ਜਿਹੜੀ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਸਾਰੇ ਇੱਕ ਦੂਜੇ 'ਚ ਪਾਉਂਦੇ ਰਹੀਏ। ਜਦੋਂ ਵੀ ਮਿਲਦੇ ਹੈ, try to talk positive things, ਤਾਂ ਕਿ ਇੱਕ ਦੂਜੇ ਦੇ ਵਿੱਚ ਪੋਜ਼ੀਟਿਵ ਐਨਰਜੀ ਪਾਈਏ, ਉਹਦੇ ਵਿੱਚ ਨੈਗੇਟਿਵਿਟੀ ਦਾ ਕੋਈ ਵੀ ਜਗ੍ਹਾ ਨਾ ਹੋਵੇ, ਨੈਗੇਟਿਵਿਟੀ ਦੀ ਕੋਈ ਵੀ ਥੋਟਸ ਨਾ ਉਹਦੇ ਵਿੱਚ।
ਡਾਕਟਰ ਸਾਹਿਬ, ਪਹਿਲਾਂ ਅਸੀਂ ਪਾਪਾ ਨੂੰ ਮਿਲ ਕੇ ਆਏ ਹਾਂ ਔਰ ਪਾਪਾ ਦੀ ਪੋਜ਼ਿਟਿਵ ਐਨਰਜੀ ਲੈ ਕੇ ਆਏ ਹਾਂ। ਜਿਵੇਂ ਪਾਪਾ ਨੇ ਕਿਹਾ ਕਿ "I am proud of my son", ਬੜੀ ਖੁਸ਼ੀ ਹੋਈ ਸਾਨੂੰ, ਕਿਉਂਕਿ ਪਾਪਾ ਨਾਲ ਜਦੋਂ ਅਸੀਂ 5 ਸਾਲ ਪਹਿਲਾਂ ਗੱਲ ਕਰਦੇ ਹੁੰਦੇ ਸੀਗੇ ਤੇ ਪਾਪਾ ਥੋੜ੍ਹਾ ਜਿਹਾ ਮਤਲਬ ਨਿਰਾਸ਼ਤਾ ਕਈ ਵਾਰੀ ਦਿਖਾ ਦਿੰਦੇ ਸੀਗੇ, ਪਰ ਮਜ਼ਾ ਆ ਗਿਆ ਦੇਖ ਕੇ ਵੀ ਉਹ ਇੰਨੇ ਖੁਸ਼ ਵੀ ਸਾਡਾ ਬੇਟਾ ਕਹਿੰਦੇ ਮੈਨੇਜ ਵੀ ਕਰਦਾ ਹਰੇਕ ਚੀਜ਼ ਨੂੰ ਔਰ ਮੇਰੀ ਵੀ ਸੇਵਾ ਕਰਦਾ ਪੂਰੀ ਫੁੱਲ ਔਰ ਪੇਸ਼ੈਂਟਸ ਦੀ ਵੀ, ਔਰ ਜਿਵੇਂ ਅਸੀਂ ਆਪਸ ਕੰਪਲੀਮੇਸ਼ਨ ਕਰੀ ਹੈਗੀ ਆ, ਉਹ ਤੇ ਪੂਰਾ ਖਰਾ ਉਤਰਿਆ।
ਰਿਚੀ ਜੀ, ਫੈਮਿਲੀ ਸਪੋਰਟ ਹੋਣਾ ਨਾ ਕੋਈ ਵੀ ਕੰਮ ਕਰਨ 'ਚ ਬਹੁਤ ਜ਼ਰੂਰੀ ਹੈਗੀ ਹੈ। ਨੈਗੇਟਿਵਿਟੀ ਲੋਕਾਂ ਦੀ, ਜਿਹੜੇ ਆਸੇ ਪਾਸੇ ਦੇ ਲੋਕ ਸੀਗੇ, ਉਹਨਾਂ ਨੇ ਬੜੀ ਨੈਗੇਟਿਵਿਟੀ ਫੈਲਾ ਦੇਣੀ ਜੀ, ਇਹ ਕੰਮ ਖਰਾਬ ਹੋ ਜਾਊਗਾ, ਹੌਸਪੀਟਲ ਕਿਵੇਂ ਦੇਖੂਗਾ ਫਿਰ, ਮਤਲਬ ਹਰ ਤਰ੍ਹਾਂ ਦੇ ਚਲੋ ਥੋਟਸ ਆਉਂਦੇ ਹੈਗੇ ਹੈ। ਪਰ ਮੈਂ ਜਿਵੇਂ ਤੁਹਾਨੂੰ ਪਹਿਲਾਂ ਕਿਹਾ ਵੀ ਸ਼ਾਇਦ ਬਚਪਨ ਤੋਂ ਹੀ ਟਾਈਮ ਮੈਨੇਜਮੈਂਟ ਅਸੀਂ ਪਹਿਲਾਂ ਫਾਦਰ ਦੀ ਦੇਖੀ, ਫਿਰ ਜਿਵੇਂ ਉਹਨਾਂ ਨੇ ਸਾਡੇ ਵਿੱਚ ਹੈਬਿਟ ਪਾਈ, ਅਤੇ ਉਹ ਹੈਬਿਟ ਕਰਦੇ ਕਰਦੇ ਹੀ ਉਹ ਟਾਈਮ ਮੈਨੇਜਮੈਂਟ ਹੀ ਇੱਕ ਇਹੋ ਜਿਹਾ ਸਿਸਟਮ ਸੀਗਾ ਕਿ ਜਿਹੜਾ ਕਿ ਹਰ ਚੀਜ਼ ਨੂੰ ਮੇਰੀ ਮੈਨੇਜ ਕਰਨ 'ਚ ਹੈਲਪ ਕਰ ਰਿਹਾ। ਮੈਂ ਕਿਸ ਟਾਈਮ ਆਉਣਾ ਹੈ, ਕਿਸ ਟਾਈਮ ਜਾਣਾ ਹੈ, ਮੈਂ ਹਰ ਚੀਜ਼ ਨੂੰ ਆਪਣਾ ਮੈਨੇਜ ਕਰਕੇ ਉਹ ਟਾਈਮ ਮੈਨੇਜਮੈਂਟ ਦੇ ਅਕੋਰਡਿੰਗਲੀ ਸਾਰਾ ਕੰਮ ਆਪਣਾ ਮੈਨੇਜ ਕਰਦਾ। ਅਗਰ ਮੈਂ ਕਿਤੇ ਜਾਣਾ ਹੁੰਦਾ, ਕਿਸੇ ਫੰਕਸ਼ਨ ਜਾਣਾ, ਤਾਂ I try to do my rounds prior to going to any of the event, ਤਾਂ ਕਿ ਮੈਨੂੰ ਉਹਦੇ ਵਿੱਚ 1.5-2 ਘੰਟੇ ਦਾ ਫਿਰ ਸਲੋਟ ਮਿਲ ਜਾਂਦਾ, ਮੈਂ ਉਸ ਟਾਈਮ ਆਪਣੀ ਐਕਟੀਵਿਟੀਜ਼ ਕਰ ਲੈਂਦਾ। 3 ਵਜੇ ਤੋਂ ਬਾਅਦ ਜਦੋਂ ਫਰੀ ਹੋਈਦਾ ਤਾਂ 2.5-3 ਘੰਟੇ ਮੈਂ BJP office ਜਾਂਦਾ। 22 ਦਸੰਬਰ 2022 'ਚ ਰਿਸਪੋਂਸੀਬਿਲਟੀ ਮਿਲੀ ਸੀਗੀ ਅਤੇ ਹੁਣ ਰਾਊਂਡ ਅਬਾਊਟ ਇੱਕ ਸਾਲ ਪੂਰਾ ਹੋ ਗਿਆ ਹੈਗਾ। ਕੱਲ੍ਹ ਪਾਰਟੀ ਨੇ ਫਿਰ ਦੁਬਾਰਾ ਰਿਸਪੋਂਸੀਬਿਲਟੀ ਬਹਾਲ ਕੀਤੀ ਇੱਕ ਤਰ੍ਹਾਂ ਦੀ।
ਇੱਕ ਸਾਲ, ਮਤਲਬ 365 ਦਿਨਾਂ ਚੋਂ ਮੈਂ 45 ਦਿਨ ਲੰਚ ਕਰਨ ਘਰ ਗਿਆ। ਮੈਂ ਨਹੀਂ ਕਦੀ ਕਾਊਂਟ ਕੀਤਾ, ਬੱਚੇ ਕਾਊਂਟ ਕਰਕੇ ਬੈਠੇ ਸੀਗੇ ਕਿ "पापा, आप एक साल में 45 डेज लंच करने घर आए हो और मतलब आप बीच 45 से एक दिन भी आप ज़्यादा नहीं आए।" तो ਮੈਂ ਬੜਾ ਸਰਪ੍ਰਾਈਜ਼ ਹੋਇਆ ਕਿ ਜਿਹੜਾ ਮੈਂ ਸੋਚਦਾ ਸੀ ਕਿ ਬੱਚੇ ਸ਼ਾਇਦ ਨੋਟ ਨਹੀਂ ਕਰਦੇ, ਪਰ ਉਹ ਨੋਟ ਕਰ ਰਹੇ ਸੀਗੇ ਵੀ ਮੈਂ ਲੰਚ ਕਰਨ ਕਦੋਂ ਘਰ ਜਾਂਦਾ, ਕਦੋਂ ਨਹੀਂ ਜਾਂਦਾ। ਤੇ ਉਹ ਸਾਰਾ ਕੁਝ ਆਈਂ ਮੈਨੇਜ ਕਰਦੇ ਹੋਏ ਟਾਈਮ ਨਿਕਲ ਗਿਆ ਹੈਗਾ, ਅੱਛਾ ਟਾਈਮ। ਅਸੀਂ ਆਪਣੀ ਪਾਰਟੀ ਲਈ ਜਿਹੜਾ ਕੰਮ ਕਰਦੇ ਪਏ ਹਾਂ, ਆਪਣੇ ਪੰਜਾਬ ਲਈ BJP ਜਿਹੜਾ ਕੰਮ ਕਰਦੀ ਪਈ ਹੈ, ਆਉਣ ਵਾਲੇ ਸਮੇਂ 'ਚ 2024 ਦੇ ਇਲੈਕਸ਼ਨਸ ਤੋਂ ਬਾਅਦ ਤੇ 2027 ਦੇ ਇਲੈਕਸ਼ਨਸ ਦੇ ਦੌਰਾਨ ਤੁਹਾਨੂੰ ਇੰਨਾ ਡਿਫਰੈਂਸ ਲੱਗੇਗਾ, ਇੰਨਾ ਡਿਫਰੈਂਸ ਲੱਗੇਗਾ। ਜਿਹੜੇ ਕਿ ਲੋਕ ਨੈਗੇਟਿਵਿਟੀ ਫੈਲਾਉਣ ਦੀ ਕੋਸ਼ਿਸ਼ ਕਰਦੇ ਹੈ ਕਿ BJP ਤਾਂ ਪਿੰਡਾਂ 'ਚ ਨਹੀਂ ਹੈਗੀ, ਉਹੀ BJP ਪਿੰਡਾਂ 'ਚ ਆਪਣੇ ਸਰਪੰਚ ਵੀ ਖੜ੍ਹੇ ਕਰੇਗੀ, ਸਰਪੰਚ ਜਿਤਾਏਗੀ ਵੀ, ਤੇ ਹਰ ਘਰ BJP ਦਾ ਫਲੈਗ ਵੀ ਲੱਗਿਆ ਹੋਊ ਤੇ ਤਿਰੰਗਾ ਝੰਡਾ ਵੀ ਲੱਗਿਆ ਹੋਊਗਾ।
ਡਾਕਟਰ ਸਾਹਿਬ, ਉਹਦੇ ਨਾਲ ਨਾਲ ਜਿੱਦਾਂ ਇਹ ਹਸਪੀਟਲ ਜਿਹੜਾ ਸ਼ਾਮ ਨਰਸਿੰਗ ਹੋਮ ਹੈ, ਜਿਹਦੇ ਵਿੱਚ ਹਰ ਤਰ੍ਹਾਂ ਦੀ ਮਾਡਰਨ ਫੈਸਿਲਿਟੀ ਅਵੇਲੇਬਲ ਹੈ, ਕੀ ਕਹਿਣਾ ਚਾਹੋਗੇ ਕਿ ਇਹ 'ਚ ਹੋਰ ਨਵੀਆਂ ਬ੍ਰਾਂਚਾਂ ਜਿਹੜੀਆਂ ਹੈਗੀਆਂ ਉਹ ਨਾਲ ਅਟੈਚ ਹੋਈਆਂ, ਉਹਦੇ ਬਾਰੇ ਸਾਨੂੰ ਦੱਸੋ।
Ortho department, full fledged ortho department ਅਸੀਂ ਸ਼ੁਰੂ ਕੀਤਾ ਹੈ ਪਿਛਲੇ 2-2.5 ਸਾਲ ਤੋਂ। ਨੀ ਰਿਪਲੇਸਮੈਂਟਸ ਦਾ ਅਸੀਂ ਇੱਥੇ ਲੇਟੈਸਟ ਇਕਵਿਪਮੈਂਟਸ ਜਿਹੜੇ ਹੈ ਉਹ ਇੰਸਟਾਲ ਕੀਤੇ ਹੈ। ਜਿਹੜੀ ਸੀ ਆਰਮ ਆਰਥੋ 'ਚ ਯੂਜ਼ ਹੁੰਦੀ ਹੈ OT 'ਚ, ਮਾਲਵਾ ਰੀਜਨ ਦੀ ਫੁੱਲੀ ਡਿਜੀਟਲਾਈਜ਼ਡ ਸੀ ਆਰਮ ਸਿਰਫ ਆਪਣੇ ਕੋਲ ਹੀ ਹੈ, ਇਸ ਹਸਪੀਟਲ 'ਚ ਹੀ ਪ੍ਰੋਵਾਈਡ ਹੈ, ਜਿਹਦੇ ਵਿੱਚ ਪ੍ਰੀਸੀਜ਼ਨ, ਪ੍ਰੋਪਰ ਪਿਕਚਰਿੰਗ ਜਿਹੜੀ ਹੈ ਉਹ ਬਹੁਤ ਅੱਛੀ ਐਂਗਲਸ ਨਾਲ ਡਾਕਟਰਸ ਨੂੰ ਪਤਾ ਲੱਗਦਾ ਵੀ ਆਪਰੇਟ ਕਰਨ 'ਚ ਬੜੀ ਹੈਲਪਫੁਲ ਹੁੰਦੀ ਹੈ। ਯੂਰੋਲੋਜੀ ਡਿਪਾਰਟਮੈਂਟ, ਕਿਡਨੀਆਂ ਦੇ ਸਟੋਨ ਹੋ ਗਏ, ਬਲੈਡਰ ਦੀ ਪੱਥਰੀ ਹੋ ਗਈ, ਕਿਡਨੀ ਦੀ ਕੋਈ ਵੀ ਪ੍ਰੋਬਲਮ ਦੇ ਸੋਲੂਸ਼ਨ ਲਈ ਫੁੱਲ ਫਲੈਜਡ ਆਪਣੇ ਕੋਲ ਇੱਥੇ ਡਾਕਟਰ ਅਵੇਲੇਬਲ ਹੈ, MCH urology. ਤੇ ਉਹਦੇ ਵਿੱਚ ਆਯੁਸ਼ਮਾਨ ਦੀ ਜਿਹੜੀ ਸਕੀਮ ਹੈਗੀ ਹੈ, ਮੋਦੀ ਸਰਕਾਰ ਦੀ ਚੱਲਦੀ ਹੋਈ ਸਕੀਮ, ਉਹਦੇ ਵਿੱਚ 100% ਫ੍ਰੀ ਟਰੀਟਮੈਂਟ ਹੁੰਦਾ ਯੂਰੋਲੋਜੀ ਦਾ। ਸਰਜਰੀ ਦਾ ਡਿਪਾਰਟਮੈਂਟ, ਫੁੱਲ ਫਲੈਜਡ ਸਰਜਰੀ ਦਾ ਸਾਡੇ ਕੋਲ ਡਿਪਾਰਟਮੈਂਟ ਹੈਗਾ। ਅਸੀਂ ਹੁਣ ਆਉਣ ਵਾਲੇ ਸਮੇਂ 'ਚ ਅੱਛੀਆਂ ਮਾਡੂਲਰ OTs ਤੇ ਇੱਕ ਸੁਪਰ ਸਪੈਸ਼ਲਾਈਜ਼ਡ ਮਾਡਰਨ ICU ਬਣਾਉਣ ਜਾ ਰਹੇ ਹਾਂ, ਜਿਹੜੀ ਕਿ ਸਾਡੇ ਇਸ ਇਲਾਕੇ 'ਚ ਥੋੜ੍ਹੀ ਕਮੀ ਹੈਗੀ ਹੈ। ਅਸੀਂ ਉਹਨੂੰ ਵੀ ਹੁਣ ਕਵਰ ਅਪ ਕਰਨ ਦੀ ਪੋਜੀਸ਼ਨ 'ਚ ਆ ਰਹੇ ਹਾਂ।
ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਇੰਨਾ ਸਮਾਂ ਕੀਮਤੀ ਦੇਣ ਦੇ ਲਈ। ਔਰ ਦਰਸ਼ਕੋ, ਜਿਸ ਤਰੀਕੇ ਦੇ ਨਾਲ ਅਸੀਂ ਡਾਕਟਰ ਸੀਮਾਂਤ ਨੂੰ ਦੇਖਿਆ, ਤੁਸੀਂ ਵੀ ਇਹ ਇੰਟਰਵਿਊ ਤੁਹਾਡੇ ਲਈ ਵੀ ਇੱਕ ਮਾਰਗਦਰਸ਼ਕ ਹੋਊਗੀ, ਕਿਉਂਕਿ ਜਿਸ ਤਰੀਕੇ ਨਾਲ ਟਾਈਮ ਮੈਨੇਜਮੈਂਟ, ਇੱਕ ਡਾਕਟਰ ਹੋ ਕੇ ਘਰ ਨੂੰ ਚਲਾਉਣਾ, ਹਸਪੀਟਲ ਨੂੰ ਚਲਾਉਣਾ, ਪਾਰਟੀ ਨੂੰ ਚਲਾਉਣਾ ਔਰ ਹਰ ਜਗ੍ਹਾ ਦੇ ਉੱਤੇ ਪੋਜ਼ੀਟਿਵ ਪੋਜ਼ੀਟਿਵ ਨੰਬਰ ਲੈਣੇ ਔਰ ਭਗਵਾਨ ਦੀ ਕਿਰਪਾ ਦੇ ਨਾਲ ਹਰੇਕ ਜਗ੍ਹਾ ਦੇ ਉੱਤੇ ਇੱਕ ਪੋਜ਼ੀਟਿਵਿਟੀ ਫੈਲਾਉਣੀ। ਉਹ ਲੋਕ ਜਿਨ੍ਹਾਂ ਦਾ ਇਹਨਾਂ ਨੇ ਕਿਸੇ ਦੇ ਤਰ੍ਹਾਂ ਕੰਮ ਕਰਾਇਆ ਹੋਊਗਾ, ਅੱਜ ਕਿਸੇ ਦੀ ਬੇਟੀ ਵੀ ਸ਼ਾਇਦ ਵਸਾਈ ਹੋਊਗੀ। ਇੱਕ ਪੋਜ਼ੀਟਿਵ ਐਨਰਜੀ ਇਨਸਾਨ ਹੈ, ਕਿਸੇ ਦੇ ਘਰਾਂ ਦੀ ਲੜਾਈਆਂ ਮਿਟਾਈਆਂ ਹੋਣਗੀਆਂ, ਭਰਾਵਾਂ ਭਰਾਵਾਂ ਦੀਆਂ ਲੜਾਈਆਂ ਮਿਟਾਈਆਂ ਹੋਣਗੀਆਂ, ਉਹ ਸਾਰੇ ਅੱਜ ਬੜੇ ਖੁਸ਼ ਹੋ ਰਹੇ ਹੋਣਗੇ। ਔਰ NRI ਵੀਰ ਖਾਸ ਕਰਕੇ ਜਿਹੜੇ ਸੀਮਾਂਤ ਜੀ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਔਰ ਫੋਰਨ ਦੇ ਵਿੱਚ ਬੈਠੇ ਦੁਆਵਾਂ ਕਰ ਰਹੇ ਨੇ ਸੀਮਾਂਤ ਜੀ ਦੀਆਂ ਹਰ ਪਾਸੇ। ਡਾਕਟਰ ਸਾਹਿਬ, ਤੁਹਾਡਾ ਸਾਨੂੰ ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ ਜੀ।